ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਅੱਜ ਕਰ ਰਹੇ ਹਾਂ ਰੰਗ ਤੇ ਆਹ ਕਮਰਾ ਰਹਿ ਗਿਆ ਸੀ ਤੇ ਆਹ ਕੰਧਾਂ ਕੁੰਧਾਂ ਰੰਗ ਕਰੀਆਂ ਨੇ ਜੀ, ਚਿੱਟਾ ਪੇਂਟ। ਇੱਧਰਲਾ ਹੀ ਸਮੋਸਨ ਨਾਲ ਕਰਤਾ ਰੰਗ ਤੇ ਆਹ ਥੋੜ੍ਹਾ ਰਹਿ ਗਿਆ ਟੋਟਾ ਬਾਈ, ਇੰਨਾ ਟੋਟਾ ਰਹਿ ਗਿਆ ਰੰਗ ਕਰਤਾ, ਸਮੋਸਮ ਕਰ ਰਹੇ ਹਾਂ ਚਿੱਟੇ ਰੰਗ ਦਾ। ਇਹਨੂੰ ਕੰਧ ਨੂੰ ਪਹਿਲਾਂ ਪਾਣੀ ਲਾਉਣਾ ਪੈਂਦਾ, ਫਿਰ ਸਮੋਸਨ ਮਾਰਨੀ ਪੈਂਦੀ ਆ। ਆਹ ਕਰਦੇ ਆ ਜੀ ਰਗੜਾਈ ਜਿਲਬ ਦੇ, ਬੁਰਸ਼ ਮਾਰਦੇ ਆ ਤਾਰਾਂ ਵਾਲਾ ਤੇ ਇਹਨੂੰ ਕਰਨੀ ਸਮੋਸਨ ਤੇ ਚੰਗੀ ਤਰ੍ਹਾਂ ਲਾ ਕੇ ਜਿਲਬ ਨੂੰ, ਆਹ ਕਾਰੀ ਨੂੰ, ਕਾਲੀ ਜਿਲਬ ਸਾਰੀ ਤਾਰ ਕੇ ਤਾਰਾਂ ਬੁਰਸ਼ ਮਾਰ ਕੇ ਤੇ ਉੱਧਰ ਵੀਰ ਕਰਦਾ ਜੀ ਬਾਲ ਪੱਟੀ। ਅੱਜ ਆ ਕੰਧ ਨੂੰ ਟੀਪ ਕਰਨੀ ਆ ਤੇ ਆਹ ਉੱਪਰ ਉੱਪਰ ਰਹਿ ਗਿਆ, ਰੰਗ ਕਰਤਾ ਤੇ ਆਹ ਟੋਟਾ ਰਹਿੰਦਾ ਤੇ ਇਹਨੂੰ ਸਮੋਸਨ ਗਿੱਲੀ ਕੰਧ ਕਰਕੇ ਸਮੋਸਨ ਫੇਰਾਂਗੇ ਟੀਪ ਕਰਕੇ। ਆਹ ਟੋਟਿਆਂ ਤੇ ਸਾਰੇ ਟੀਪ ਕਰਾਂਗੇ। ਆਹ ਪੱਟੀਆਂ ਸਮਾਰ ਕੇ ਬਣਾਤੀਆਂ ਕੰਧ ਤੇ, ਤੇ ਪੱਟੀਆਂ ਬਣਾ ਕੇ ਰੰਗ ਕਰਤਾ ਬਾਲ ਪੱਟੀ ਲਾ ਕੇ, ਤੇ ਬਹੁਤ ਸੋਹਣਾ ਰੰਗ ਹੋ ਗਿਆ। ਤੇ ਆਹ ਜਿਲਬ ਲਾ ਕੇ ਸਾਰੀ ਇਹ 'ਤੇ ਸਮੋਸਨ ਮਾਰਾਂਗੇ ਕੰਧ ਗਿੱਲੀ ਕਰ ਕਰਕੇ। ਇਹ ਸਮੋਸਨ ਗਿੱਲੀ ਕੰਧ ਤੇ ਹੁੰਦੀ ਆ ਪਾਣੀ ਲਾ ਕੇ।
ਹੁਣ ਅੰਦਰੋਂ ਤਾਂ ਇਹਦਾ ਤਾਂ ਮੁੱਕ ਗਿਆ ਤੇ ਹੁਣ ਤਾਂ ਆਹੀ ਰਹਿੰਦੇ ਨੇ ਕੰਧਾਂ ਕੁੰਧਾਂ ਜੀ।
ਜੀ ਪਹਿਲਾਂ ਜਿਹੜਾ ਉਹ ਚੁਬਾਰਾ ਸੀਗਾ, ਉਹ ਪਹਿਲਾਂ ਪੀਲਾ ਰੰਗ ਸਮੋਸਨ ਕਰੀ ਤੀ ਤੇ ਹੁਣ ਉਹਦੇ ਪੱਟੀਆਂ ਪੁੱਟੀਆਂ ਕੱਲ੍ਹ ਕਰਤੀਆਂ ਕੰਪਲੀਟ। ਆਹ ਸਾਰਾ ਬਰਾਂਡੇ ਬਰੂੰਡੇ ਪੱਟੀਆਂ ਸਾਰੀਆਂ ਕੰਪਲੀਟ ਕਰਕੇ ਰੰਗ ਕਰਿਆ ਤੇ ਆਹ ਕੰਧਾਂ ਸਮੋਸਨ ਕਰਿਆ ਜੀ ਕੱਲ੍ਹ। ਤੇ ਆਹ ਰੰਗ ਕਰਿਆ ਜੀ ਪੱਟੀਆਂ ਕੌਫੀ ਤੇ ਬਹੁਤ ਸੋਹਣੀਆਂ ਤੇ ਚਿੱਟਾ ਪੇਂਟ ਕਰਿਆ ਤੇ ਹਜੇ ਟਾਕੀਆਂ ਦਰਵਾਜ਼ੇ ਰਹਿੰਦੇ ਨੇ ਤੇ ਹਜੇ ਵੀਰ ਹੋਣੀ ਲੱਗੇ ਹੋਏ ਨੇ। ਲੱਗੇ ਹੋਏ ਨੇ ਵੀਰ ਪੱਟੀਆਂ ਲਾਉਣ ਕੌਫੀ ਰੰਗ ਦੀਆਂ।
ਤੇ ਚਿੱਟਾ ਰੰਗ ਮਾਰਿਆ ਤੇ ਲਾਲ ਕਾਫੀ ਰੰਗ ਦੀਆਂ ਪੱਟੀਆਂ ਖਿੱਚੀਆਂ ਨੇ। ਅੱਜ ਆਇਆ ਜੀ ਮੇਲੇ, ਜ਼ਿਲ੍ਹਾ ਪਟਿਆਲਾ, ਝਹਿਲ ਲਵੇ ਖਨੌੜਾ, ਕਿਉਂਕਿ ਬਚਪਨ ਯਾਦ ਆਇਆ, ਮੇਲੇ ਘੁੰਮਣਾ ਚਾਹੀਦਾ ਜ਼ਰੂਰ। ਤੇ ਦੁਕਾਨਾਂ ਦੇ ਖਿਡੌਣੇ ਖਿਲਾਣੇ ਦੇਖਣ ਨੂੰ ਬਹੁਤ ਸੋਹਣੇ ਲੱਗਦੇ, ਬੱਚੇ ਲੈਂਦੇ ਨੇ ਅੱਜ ਕੱਲ੍ਹ, ਕਿਉਂਕਿ ਬੱਚਿਆਂ ਦੀ ਬਹੁਤ ਪਸੰਦ ਆਈ ਖਿਡੌਣੇ ਲੈਣ ਦੇ। ਆਪਾਂ ਨੇ ਜਲੇਬੀਆਂ ਬਣਵਾਈਆਂ ਤਾਜ਼ੀਆਂ ਤੇ ਮਿੱਠੀਆਂ। ਤੇ ਇੱਧਰੋਂ ਆਹ ਬਰਫੀ ਲਿੱਤੀ ਹੈ ਜੀ ਹੁਣ ਸੂਜੀ ਦੀ, ਬਹੁਤ ਸੋਹਣੀ ਬਰਫੀ ਆ। ਤੇ ਮੇਲੇ ਤੇ ਆਏ ਤੇ ਅੱਜ ਮੈਂ ਚੱਲ ਘੁੰਮ ਫਿਰ ਆਈਏ, ਤੇ ਕਿਉਂ ਪੁਰਾਣੀਆਂ ਬਚਪਨ ਯਾਦ ਆ ਜਾਂਦਾ, ਕਿਉਂਕਿ ਛੋਟੇ ਹੁੰਦੇ ਆਉਂਦੇ ਹੁੰਦੇ ਸੀ ਮੇਲੇ ਖਨੌੜੇ ਤੇ। ਆਪਾਂ ਪੀ ਰਹੇ ਸੀ ਅੱਜ ਜੂਸ ਮੇਲੇ ਤੇ। ਤੇ ਉੱਧਰ ਆਪਾਂ ਖਿਡੌਣੇ ਲੱਗੇ ਨੇ ਬੱਚੇ ਵਾਲੇ, 20 ਰੁਪਏ ਸੇਲ। ਕਿਤੇ ਸ਼ਹਿਰ ਗਏ ਹੋਏ ਸੀ, ਹੁਣੇ ਆਪਾਂ ਜੀ ਘਰੇ ਆਏ ਹਾਂ। ਤੇ ਆਹ ਵੱਛਾ ਦੇਖਿਆ ਜੀ, ਤੇ ਖੁੱਲ੍ਹਾ, ਤੇ ਲਾਣੇਦਾਰ ਜੀ ਨੇ ਥੋੜ੍ਹੇ ਭੁੱਲ ਗਏ, ਮੈਂ ਤਾਂ ਆ ਕੇ ਦੇਖਿਆ ਕਿ ਮਾਰਦਾ ਵੀ ਆ। ਉਹ ਗਾਹਾਂ ਰੱਸੀ ਲਿਪਟੀ ਹੋਈ ਆ ਕੱਟੀ ਦੀ ਸੰਗਲੀ ਨਾਲ, ਪਰ ਇਹ ਤੋਂ ਥੋੜ੍ਹਾ ਡਰ ਲੱਗਦਾ। ਲਿਪਟੀ ਹੈ ਸੰਗਲੀ 'ਚ ਤੇ ਆਹ ਕੱਟੀ ਦੇ ਲੱਤਾਂ 'ਚ ਲਿਪਟੀ ਹੋਈ, ਤਾਂ ਇਹਨੂੰ ਐਂ ਲੱਗਦਾ ਬੌਲਦ ਨੂੰ ਵੀ ਮੈਂ ਬੰਨ੍ਹਿਆ ਹੋਇਆ, ਕਿਉਂਕਿ ਜੇ ਖੁੱਲ੍ਹ ਜੇ ਘਸਮਾਨ ਪਾਉਂਦਾ, ਕਦੇ ਉਹ ਵਿਹੜੇ ਵਗ ਜਾਂਦਾ, ਕਦੇ ਇੱਧਰ ਨੀਰਾ ਖਾਣ ਲੱਗ ਜਾਂਦਾ। ਹਾਂਜੀ, ਆਹ ਲਾਤੀ ਜੀ ਆਪਾਂ ਗੋਭੀ ਵੱਟਾਂ ਤੇ, ਤੇ ਉਹ ਪਰਲੀ ਵੱਟਾਂ ਤੇ ਗੋਭੀ, ਸਬਜ਼ੀਆਂ ਸੁਬਜ਼ੀਆਂ ਲਾਤੀਆਂ। ਤੇ ਆਹ ਪਾਲਕ ਪੂਲਕ, ਗੋਭੀਆਂ ਗਾਭੀਆਂ ਵਿੱਚੇ ਹਜੇ ਗਾਜਰਾਂ ਲਾਈਆਂ, ਮਟਰ ਮੁਟਰ ਰਹਿੰਦੇ ਨੇ। ਤੇ ਥੋੜ੍ਹੀਆਂ ਮੋਟੀਆਂ ਸਬਜ਼ੀਆਂ ਭਾਜੀਆਂ ਲਾਈਆਂ ਨੇ ਕਿਆਰਿਆਂ 'ਚ ਵੱਟਾਂ ਲਾ ਕੇ।
ਨੌਵਾਂ ਮਹੀਨਾ ਹੋ ਗਿਆ ਤੇ 15 ਤਰੀਕ ਕੱਲ੍ਹ ਨੂੰ ਹੈਗੀ ਆ ਅੱਸੂ ਦੀ ਸੰਗਰਾਂਦ। ਤੇ ਵੱਟਾਂ ਵੁੱਟਾਂ ਜਿਹੀਆਂ ਸਮਾਰ ਕੇ ਹਟੇ ਆ। ਤੇ ਉਹ ਸਾਹਮਣੇ ਜੀਰੀ 'ਚ ਸੂਰ ਫਿਰਦੇ ਸੀ, ਬੱਚੇ ਸੂਰ ਦੇ, ਤੇ ਸਾਨੂੰ ਦੇਖ ਕੇ ਲੁਕ ਗਏ ਉਹਦੇ ਵਿੱਚ ਫੇਰ।